Vernon, ਬ੍ਰਿਟਿਸ਼ ਕੋਲੰਬੀਆ ਵਿੱਚ ਜੀ ਆਇਆਂ ਨੂੰ। Vernon ਇੱਕ ਛੋਟਾ ਜਿਹਾ ਸਿੱਧ ਪੱਧਰੀ ਜ਼ਿੰਦਗੀ ਵਾਲਾ ਸ਼ਹਿਰ ਹੈ ਅਤੇ ਬਹੁਤੇ ਲੋਕ ਇੱਥੋਂ ਦੀ ਜੀਵਨ ਸ਼ੈਲੀ ਕਰਕੇ ਹੀ ਇੱਥੇ ਰਹਿਣਾ ਪਸੰਦ ਕਰਦੇ ਹਨ। ਇੱਥੋਂ ਦੇ ਭਾਈਚਾਰੇ ਵਿੱਚ ਸ਼ਾਮਲ ਹੋਣ ਨਾਲ ਇਹ ਭਾਈਚਾਰਾ ਤੁਹਾਡਾ ਆਪਣਾ ਭਾਈਚਾਰਾ ਬਣ ਜਾਵੇਗਾ ਅਤੇ ਇਹ ਵੈਬਸਾਈਟ ਤੁਹਾਨੂੰ ਦੱਸੇਗੀ ਕਿ ਕਿਵੇਂ। ਇਹ ਵੈਬਸਾਈਟ ਤਿੰਨ ਹਿੱਸਿਆਂ ਵਿੱਚ ਵੰਡੀ ਹੋਈ ਹੈ: ਜੀਵਨ ਜਿਉਣਾ, ਕੰਮ ਅਤੇ ਖੇਡਾਂ। ਖਾਸ ਤੌਰ 'ਤੇ Vernon ਨਾਲ ਸੰਬੰਧਿਤ ਜਾਣਕਾਰੀ ਲਈ ਹਰ ਹਿੱਸੇ ਨੂੰ ਵੇਖੋ ਅਤੇ ਨਾਲ ਹੀ ਹੋਰ ਸਹਾਇਕ ਸਾਧਨਾਂ ਲਈ ਹੋਰ ਲਿੰਕਸ ਵੀ ਦੇਖੋ। Vernon ਅਤੇ ਡਿਸਟ੍ਰਿਕਟ ਇਮੀਗ੍ਰੇਸ਼ਨ ਸਰਵਿਸ ਸੁਸਾਇਟੀ ਸਾਡੇ ਸਮਾਜ ਦਾ ਇੱਕ ਮਹੱਤਵਪੂਰਨ ਵਸੀਲਾ ਹੈ। ਇਹ ਸੁਸਾਇਟੀ ਪ੍ਰਵਾਸੀਆਂ ਨੂੰ ਨਵੇਂ ਆਲੇ ਦੁਆਲੇ ਦੇ ਨਾਲ ਢਲਣ ਅਤੇ ਘੁਲਣ ਮਿਲਣ ਵਿੱਚ ਮਦਦ ਕਰਦੀ ਹੈ ਅਤੇ ਉਹਨਾਂ ਨੂੰ ਘਰ, ਆਵਾਜਾਈ ਦੇ ਸਾਧਨਾਂ, ਚਿਕਿਤਸਾ, ਬੈਂਕਿੰਗ ਅਤੇ ਕਾਨੂੰਨੀ ਅਧਿਕਾਰਾਂ ਬਾਰੇ ਜਾਣਕਾਰੀ ਮੁਹੱਈਆ ਕਰਵਾਉਂਦੀ ਹੈ। ਇਮੀਗ੍ਰੈਂਟ ਸਰਵਿਸ ਅੰਗਰੇਜ਼ੀ ਭਾਸ਼ਾ ਦੀਆਂ ਕਲਾਸਾਂ ਵਿੱਚ ਵੀ ਮਦਦ ਕਰਦੀ ਹੈ ਅਤੇ ਨਾਲ ਹੀ ਰੋਜ਼ਗਾਰ ਸੇਵਾਵਾਂ ਅਤੇ ਦੁਭਾਸ਼ੀਏ ਤੇ ਅਨੁਵਾਦਕ ਦੀਆਂ ਸੇਵਾਵਾਂ ਵੀ ਮੁਹੱਈਆ ਕਰਵਾਉਂਦੀ ਹੈ। ਰਹਿਣ ਲਈ ਜਗ੍ਹਾ ਲੱਭਣੀ ਤੁਹਾਡੇ ਅਹਿਮ ਮੁੱਦਿਆਂ ਵਿੱਚੋਂ ਇੱਕ ਹੈ। ਸਥਾਨਕ ਰਿਐਲਟੀ ਕੰਪਨੀਆਂ ਘਰ ਖਰੀਦਣ ਵਿੱਚ ਤੁਹਾਡੀ ਮਦਦ ਕਰ ਸਕਦੀਆਂ ਹਨ ਅਤੇ ਜਾਂ ਤੁਸੀਂ ਪ੍ਰਾਪਰਟੀ ਮੈਨੇਜਮੈਂਟ ਕੰਪਨੀਆਂ, ਸਥਾਨਕ ਅਖਬਾਰਾਂ ਉੱਤੇ ਇੰਟਰਨੈਟ ਸਾਈਟਾਂ ਦੇ ਜ਼ਰੀਏ ਕਿਰਾਏ ਦਾ ਮਕਾਨ ਵੀ ਲੱਭ ਸਕਦੇ ਹੋ। ਕੰਮ ਕਰਨ ਲਈ ਅਤੇ ਸਰਕਾਰੀ ਪ੍ਰੋਗਰਾਮਾਂ ਤੇ ਲਾਭਾਂ ਨੂੰ ਲੈਣ ਲਈ ਸਾਰੇ ਪੱਕੇ ਨਿਵਾਸੀਆਂ ਕੋਲ ਸੋਸ਼ਲ ਇੰਸ਼ੋਰੈਂਸ ਨੰਬਰ ਹੋਣਾ ਜ਼ਰੂਰੀ ਹੈ। ਤੁਸੀਂ ਆਪਣੇ ਸੋਸ਼ਲ ਇੰਸ਼ੋਰੈਂਸ ਨੰਬਰ ਲਈ ਸਰਵਿਸ ਕੈਨੇਡਾ ਦਫ਼ਤਰ, ਜੋ ਕਿ ਡਾਊਨਟਾਊਨ ਦੇ ਡਾਕਖਾਨੇ ਦੇ ਨਾਲ ਹੈ, ਵਿਖੇ ਅਪਲਾਈ ਕਰਕੇ ਲੈ ਸਕਦੇ ਹੋ। ਸਰਵਿਸ ਕੈਨੇਡਾ ਤੋਂ ਤੁਰ ਕੇ ਜਾਣ ਯੋਗ ਦੂਰੀ ਤੇ ਹੈ ਸਰਵਿਸ ਬੀ ਸੀ। ਬੀ ਸੀ ਸਰਕਾਰ ਨਾਲ ਸੰਬੰਧਿਤ ਸਰਕਾਰੀ ਸੇਵਾਵਾਂ ਲਈ ਤੁਸੀਂ ਇੱਥੇ ਜਾ ਸਕਦੇ ਹੋ, ਜਿਵੇਂ ਕਿ ਡਰਾਈਵਰ ਲਾਇਸੈਂਸ ਲੈਣਾ, ਮੈਡੀਕਲ ਸੇਵਾ ਯੋਜਨਾ ਤਹਿਤ ਮੈਡੀਕਲ ਕੇਅਰ ਕਾਰਡ ਲਈ ਅਰਜ਼ੀ ਦੇਣੀ। ਪੱਕੇ ਵਸਨੀਕ ਇਸ ਯੋਜਨਾ ਤਹਿਤ ਪਹਿਲੇ ਤਿੰਨ ਮਹੀਨਿਆਂ ਲਈ ਇਸ ਦਾ ਲਾਭ ਨਹੀਂ ਲੈ ਸਕਦੇ, ਇਸ ਲਈ ਕੁਝ ਵਿਅਕਤੀ ਇਹਨਾਂ ਤਿੰਨਾਂ ਮਹੀਨਿਆਂ ਲਈ ਆਪਣੇ ਪਿਛਲੇ ਦੇਸ਼ ਤੋਂ ਹੀ ਪ੍ਰਾਈਵੇਟ ਇੰਸ਼ੋਰੈਂਸ ਲੈ ਲੈਂਦੇ ਹਨ। ਜੇ ਤੁਸੀਂ ਡਰਾਈਵਰ ਲਾਇਸੈਂਸ ਨਾਲ ਆਏ ਹੋ ਤਾਂ ਇਹ ਬੀ ਸੀ ਵਿੱਚ ਤੁਹਾਡੇ ਪਹਿਲੇ ਤਿੰਨ ਮਹੀਨਿਆਂ ਤੱਕ ਚੱਲਣ ਯੋਗ ਹੈ। ਇਸ ਤੋਂ ਬਾਅਦ ਤੁਹਾਨੂੰ ਬੀ ਸੀ ਲਾਇਸੈਂਸ ਲਈ ਅਪਲਾਈ ਕਰਨਾ ਪਵੇਗਾ। ਉਹ ਨਾਗਰਿਕ ਜੋ ਗੱਡੀ ਨਹੀਂ ਚਲਾਉਂਦੇ, ਉਹਨਾਂ ਨੂੰ ਆਪਣੇ ਇਲਾਕੇ ਅਤੇ ਕਲੋਨਾ ਤੱਕ ਵੀ ਸਮੇਂ ਮੁਤਾਬਕ ਬੱਸ ਸੁਵਿਧਾ ਮੁਹੱਈਆ ਕਰਵਾਉਂਦਾ ਹੈ। ਕੈਨੇਡਾ ਵਿੱਚ ਨਵੇਂ ਆਏ ਹੋਣ ਵਜੋਂ ਸਭ ਤੋਂ ਜ਼ਰੂਰੀ ਚੀਜ਼ਾਂ ਵਿੱਚੋਂ ਇੱਕ ਹੈ ਆਪਣਾ ਕ੍ਰੈਡਿਟ ਇਤਿਹਾਸ ਬਣਾਉਣਾ ਸ਼ੁਰੂ ਕਰਨਾ। ਕਿਸੇ ਹੋਰ ਦੇਸ਼ ਦਾ ਤੁਹਾਡਾ ਕ੍ਰੈਡਿਟ ਇਤਿਹਾਸ ਜ਼ਰੂਰੀ ਨਹੀਂ ਕਿ ਇਸ ਦੇਸ਼ ਵਿੱਚ ਤਬਦੀਲ ਹੋ ਜਾਵੇ। Vernon ਵਿੱਚ ਵੱਡੀ ਗਿਣਤੀ ਵਿੱਚ ਬੈਂਕ ਅਤੇ ਕ੍ਰੈਡਿਟ ਯੂਨੀਅਨਾਂ ਹਨ। ਇਹਨਾਂ ਵਿੱਚੋਂ ਕੋਈ ਇੱਕ ਚੁਣੋ ਜਿਹੜੀ ਤੁਹਾਨੂੰ ਸਭ ਤੋਂ ਵਧੀਆ ਸੇਵਾ ਦੇ ਸਕੇ। ਆਪਣਾ ਬੈਂਕ ਖਾਤਾ ਖੋਲ੍ਹੋ, ਕ੍ਰੈਡਿਟ ਕਾਰਡ ਲਈ ਅਰਜ਼ੀ ਭਰੋ ਅਤੇ ਉਸ ਨੂੰ ਜ਼ਿੰਮੇਵਾਰੀ ਨਾਲ ਵਰਤੋ।
ਸਾਰੇ ਵਸਨੀਕਾਂ ਲਈ ਵਿੱਦਿਆ ਦਾ ਯੋਗ ਪ੍ਰਬੰਧ ਹੈ। ਉੱਥੇ ਬੱਚਿਆਂ ਲਈ ਐਲੀਮੈਂਟਰੀ ਤੋਂ ਲੈ ਕੇ ਬਾਰ੍ਹਵੀਂ ਤੱਕ ਪੜ੍ਹਾਈ ਮੁਫਤ ਹੈ। ਕੁਝ ਸਕੂਲਾਂ ਵਿੱਚ ਅੰਗਰੇਜ਼ੀ ਦੂਜੀ ਭਾਸ਼ਾ ਵਜੋਂ ਸਿਖਾਉਣ ਦੀਆਂ ਕਲਾਸਾਂ ਵੀ ਦਿੱਤੀਆਂ ਜਾਂਦੀਆਂ ਹਨ। ਆਪਣੇ ਬੱਚੇ ਨੂੰ ਸਕੂਲ ਭਰਤੀ ਕਰਵਾਉਣ ਲਈ ਸਕੂਲ ਜ਼ਿਲ੍ਹਾ ਨੰਬਰ ਬਾਈ ਨੂੰ ਸੰਪਰਕ ਕਰੋ। ਬਾਰ੍ਹਵੀਂ ਤੋਂ ਬਾਅਦ ਦੀ ਪੜ੍ਹਾਈ ਲਈ ਓਕਨਾਗਨ ਕਾਲਜ Vernon ਜਾਂ ਯੂਨੀਵਰਸਿਟੀ ਆਫ ਬ੍ਰਿਟਿਸ਼ ਕੋਲੰਬੀਆ ਕਲੋਨਾ ਦੀ ਬਹੁਤ ਸ਼ਾਖ ਅਤੇ ਬਹੁਤ ਸ਼ੋਭਾ ਹੈ। Vernon ਵਿਖੇ ਜ਼ਿਆਦਾਤਰ ਲੋਕਾਂ ਕੋਲ ਪਰਿਵਾਰਕ ਡਾਕਟਰ ਹਨ। Vernon ਜੁਬਲੀ ਹਸਪਤਾਲ ਜਾਂ ਸ਼ਹਿਰ ਦੇ ਨੇੜੇ ਕਿਸੇ ਵਾਕ-ਇਨ ਕਲੀਨਿਕ 'ਤੇ ਜਾ ਕੇ ਪਤਾ ਲਗਾਓ ਕਿ ਕਿਹੜੇ ਡਾਕਟਰ ਨਵੇਂ ਮਰੀਜ਼ਾਂ ਨੂੰ ਲੈ ਰਹੇ ਹਨ। ਜੇ ਤੁਹਾਡੇ ਕੋਲ ਡਾਕਟਰ ਨਹੀਂ ਹੈ ਤਾਂ ਤੁਸੀਂ ਵਾਕ-ਇਨ ਕਲੀਨਿਕ ਵਿਖੇ ਜਾ ਸਕਦੇ ਹੋ। ਕਲੀਨਿਕ ਬੰਦ ਹੋਣ ਤੋਂ ਬਾਅਦ ਤੁਸੀਂ ਹਸਪਤਾਲ ਦੇ ਐਮਰਜੈਂਸੀ ਵਿਭਾਗ ਵਿੱਚ ਜਾ ਸਕਦੇ ਹੋ। ਇਹ ਸੇਵਾਵਾਂ ਬੀ ਸੀ ਡਾਕਟਰੀ ਸੇਵਾਵਾਂ ਦੀ ਯੋਜਨਾ ਤਹਿਤ ਆਉਂਦੀਆਂ ਹਨ। ਇਸ ਯੋਜਨਾ ਤਹਿਤ ਦੰਦਾਂ ਦੀ ਸੇਵਾ ਨਹੀਂ ਆਉਂਦੀ, ਇਸ ਲਈ ਜਦੋਂ ਤੱਕ ਤੁਹਾਡੇ ਕੋਲ ਦੰਦਾਂ ਦੀ ਇੰਸ਼ੋਰੈਂਸ ਨਹੀਂ ਹੈ, ਤੁਹਾਨੂੰ ਦੰਦਾਂ ਦੀ ਦੇਖਭਾਲ ਦੀ ਸਹੂਲਤ ਲਈ ਪੂਰੇ ਪੈਸੇ ਭਰਨ ਲਈ ਕਿਹਾ ਜਾ ਸਕਦਾ ਹੈ। ਜਿਵੇਂ ਕਿ ਤੁਸੀਂ ਇੱਥੇ ਰਹਿਣ ਜਾ ਰਹੇ ਹੋ ਤਾਂ ਤੁਹਾਡੀ ਸਭ ਤੋਂ ਪਹਿਲੀ ਲੋੜ ਹੋਵੇਗੀ ਰੋਜ਼ਗਾਰ। Vernon ਵਿੱਚ ਕੰਮ ਲੱਭਣਾ ਕੁਝ ਚੁਣੌਤੀ ਭਰਪੂਰ ਜ਼ਰੂਰ ਹੈ, ਜਿਵੇਂ ਤੁਹਾਡੀ ਯੋਗਤਾ ਨੂੰ ਕੋਈ ਮਾਨਤਾ ਨਾ ਮਿਲੇ, ਤੁਹਾਡੀ ਅੰਗਰੇਜ਼ੀ ਭਾਸ਼ਾ ਦੀ ਪਕੜ ਬਹੁਤ ਮਜ਼ਬੂਤ ਨਾ ਹੋਵੇ ਅਤੇ ਤੁਹਾਨੂੰ ਕੈਨੇਡੀਅਨ ਕੰਮ ਦੇ ਤਜਰਬੇ ਦੀ ਲੋੜ ਪਵੇ। ਇਮੀਗ੍ਰੇਸ਼ਨ ਸਰਵਿਸਿਜ਼ ਦੇ ਸਮੇਤ ਬਹੁਤ ਸਾਰੀਆਂ ਸਮਾਜਿਕ ਸੰਸਥਾਵਾਂ ਤੁਹਾਨੂੰ ਇਹਨਾਂ ਚੁਣੌਤੀਆਂ ਦਾ ਸਾਹਮਣਾ ਕਰਨ ਵਿੱਚ ਮਦਦ ਕਰ ਸਕਦੀਆਂ ਹਨ। ਇਸ ਲਈ ਤੁਸੀਂ ਇਹਨਾਂ ਦੀ ਸਹਾਇਤਾ ਅਤੇ ਲਾਭ ਲੈਣ ਦਾ ਜ਼ਰੂਰ ਯਤਨ ਕਰੋ। ਦੋ ਹਜ਼ਾਰ ਨੌਂ ਵਿੱਚ Vernon ਨੂੰ ਬੀ ਸੀ ਵਿੱਚ ਸਭ ਤੋਂ ਵੱਧ ਉੱਦਮਸ਼ੀਲ ਸ਼ਹਿਰ ਮੰਨਿਆ ਗਿਆ। ਜੇ ਤੁਸੀਂ ਸਵੈ ਰੁਜ਼ਗਾਰੀ ਹੋ ਤਾਂ ਤੁਸੀਂ ਆਪਣੇ ਵਪਾਰ ਲਈ ਸਹਾਇਕ ਸਹੂਲਤਾਂ ਅਤੇ ਹੋਰ ਉੱਦਮਸ਼ੀਲਾਂ ਨੂੰ ਮਿਲਣ ਦੇ ਮੌਕੇ ਲੱਭ ਲਵੋਗੇ ਅਤੇ ਆਪਣੇ ਵਪਾਰਕ ਭਾਈਚਾਰੇ ਵਿੱਚ ਮੇਲ-ਜੋਲ ਬਣਾ ਲਵੋਗੇ। ਆਪਣੇ ਕੰਮ ਅਤੇ ਵਿਹਲ ਦੇ ਸਮੇਂ ਦਾ ਸੰਤੁਲਨ ਬਣਾਉਣਾ ਬਹੁਤ ਜ਼ਰੂਰੀ ਹੈ। Vernon ਵਿਖੇ ਥੀਏਟਰ ਅਤੇ ਲਾਈਵ ਸੰਗੀਤ ਸਮੇਤ ਪ੍ਰਫੁੱਲਤ ਕਰਨ ਵਾਲੇ ਕਲਾ ਦ੍ਰਿਸ਼ ਹਨ। ਇਮੀਗ੍ਰੇਸ਼ਨ ਸਰਵਿਸਿਜ਼ ਕੋਲੋਂ ਵੱਖ-ਵੱਖ ਸੱਭਿਆਚਾਰਕ ਧੜਿਆਂ ਵੱਲੋਂ ਕਰਵਾਈਆਂ ਜਾਂਦੀਆਂ ਗਤੀਵਿਧੀਆਂ ਬਾਰੇ ਜਾਣਕਾਰੀ ਲਵੋ। ਸਰੀਰਕ ਚੁਸਤੀ ਲਈ ਤੁਸੀਂ ਅਨੇਕਾਂ ਢੰਗ ਲੱਭ ਸਕਦੇ ਹੋ। ਮਨੋਰੰਜਨ ਲਈ ਰੈਕ ਸੈਂਟਰ ਕੇਂਦਰ ਅਤੇ ਆਪਣੇ ਪਰਿਵਾਰ ਨੂੰ ਤੈਰਾਕੀ ਲਈ ਲੈ ਕੇ ਜਾਓ, ਖੇਡ ਟੀਮ ਨਾਲ ਜੁੜੋ ਜਾਂ ਫਿਰ ਟੈਨਿਸ ਜਾਂ ਗੋਲਫ ਖੇਡੋ। ਗਰਮੀਆਂ ਲੰਬੀਆਂ, ਗਰਮ ਅਤੇ ਖੁਸ਼ਕ ਹੁੰਦੀਆਂ ਹਨ, ਇਸ ਲਈ ਤੁਸੀਂ ਹਾਈਕਿੰਗ ਜਾਂ ਸਾਈਕਲਿੰਗ ਕਰ ਸਕਦੇ ਹੋ ਜਾਂ ਨੇੜਲੀਆਂ ਝੀਲਾਂ 'ਤੇ ਜਾ ਕੇ ਆਰਾਮ ਕਰ ਸਕਦੇ ਹੋ ਅਤੇ ਜਦੋਂ ਸਰਦੀਆਂ ਆਉਣ ਤਾਂ ਸਿਲਵਰ ਸਟਾਰ ਪਹਾੜ ਅਤੇ ਸੋਵਰਨ ਲੇਕ ਟ੍ਰੇਲਜ਼ 'ਤੇ ਬਰਫ਼ ਦਾ ਆਨੰਦ ਮਾਣ ਸਕਦੇ ਹੋ ਅਤੇ ਸਕੀਇੰਗ ਲਈ ਜਾ ਸਕਦੇ ਹੋ। ਤੁਹਾਡੀ ਦਿਲਚਸਪੀ ਕਿਸੇ ਵੀ ਕੰਮ ਵਿੱਚ ਹੋਵੇ, ਤੁਸੀਂ ਯਕੀਨ ਜਾਣੋ ਕਿ ਸਮਾਜ ਵਿੱਚ ਘੁਲਣ ਮਿਲਣ ਨਾਲ ਤੁਸੀਂ ਨਵੇਂ ਦੋਸਤਾਂ ਨੂੰ ਮਿਲੋਗੇ, ਸਮਾਜਿਕ ਜੀਵਨ ਦੀ ਉਸਾਰੀ ਕਰੋਗੇ, ਇਸ ਜਗ੍ਹਾ ਨਾਲ ਸੰਬੰਧਿਤ ਹੋਣ ਦਾ ਅਹਿਸਾਸ ਕਰੋਗੇ ਅਤੇ Vernon ਨੂੰ ਆਪਣਾ ਘਰ ਸਮਝੋਗੇ। ਮਜ਼ਬੂਤ ਸ਼ੁਰੂਆਤ ਲਈ ਇਸ ਵੈੱਬਸਾਈਟ ਵਿੱਚ ਦਿੱਤੇ ਵਸੀਲਿਆਂ ਦੀ ਵਰਤੋਂ ਕਰੋ। ਇੱਕ ਵਾਰੀ ਫੇਰ ਤੁਹਾਨੂੰ Vernon ਦੇ ਵਿੱਚ ਜੀ ਆਇਆਂ ਨੂੰ।